ਲੋ ਜੀ, ਆ ਗਿਆ ਭਾਨਾ ਸਿੱਧੂ, ਕਰਾਉਣੇ ਆ ਦਰਸ਼ਨ। ਕਰ ਦੋ ਦੱਬ ਕੇ ਸ਼ੇਅਰ। ਸ਼ੇਅਰ ਕਰ ਦੋ ਜੀ ਦੱਬ ਕੇ। ਉਹ ਆਉਂਦਾ ਝੋਟਾ। ਸ਼ੇਅਰ ਕਰੀ ਚਲੋ ਜੀ ਦੱਬ ਕੇ। ਸ਼ੇਅਰ ਕਰੀ ਚੱਲੋ ਜੀ ਦੱਬ ਕੇ। ਦੇਖੋ ਜੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੌਲੀ ਰੱਖੋ, ਹੌਲੀ ਰੱਖੋ। ਆਜੋ ਆਜੋ, ਪਾਸੇ ਹੋ ਜਾਓ। ਜਿੰਦਾਬਾਦ, ਜਿੰਦਾਬਾਦ।
ਉਹ ਪਾਸੇ ਹੋ ਜਾਓ, ਮਾੜਾ ਕਰ ਰਹੇ ਆ।
ਆਜੋ ਆਜੋ, ਕਹਾਂ ਲਿਓ।
ਚਲੋ ਚਲੋ, ਕਹਾਂ ਚਲੋ, ਬਾਪੂ ਡਿੱਗ ਜਾ, ਉਹ ਬੱਚੀ ਕਿਉਂ ਹੈ ਕਿੰਦਰੀ? ਸ਼ੇਅਰ ਕਰ ਦੋ ਜੀ ਦੱਬ ਕੇ ਹਰ ਇੱਕ ਬੰਦਾ।
ਇੱਧਰ ਨੂੰ ਕਰਾ ਬਾਈ ਗੱਡੀ।
ਸਤਿ ਸ੍ਰੀ ਆਰਾਮ ਨਾਲ, ਆਰਾਮ ਨਾਲ ਬਾਈ ਯਾਰ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੋਲੇ ਸੋ ਨਿਹਾਲ। ਭਗਵੰਤ ਮਾਨ ਦੇਖ ਲਾ ਸੀ ਕਢਾ ਦੇਗਾ ਸ਼ੇਰ ਬਾਹਰ। ਚੀਕਾਂ ਅਸੀਂ ਹੋਰ ਵੀ ਕਢਾਵਾਂਗੇ। ਤੂੰ ਕਹਿੰਦਾ ਸੀ ਨਾ ਜਗਤਾਰ ਸਿੰਘ ਹਵਾਰੇ ਨੂੰ ਮੈਂ ਬਾਹਰ ਕਢਾਊਂਗਾ, ਮੁੜ ਕੇ ਤੂੰ ਗੱਲ ਹੀ ਨਹੀਂ ਕੀਤੀ। ਠੀਕ ਹੈ, ਤੇ ਅਸੀਂ ਉਹ ਸ਼ੇਰ ਵੀ ਕਢਾਵਾਂਗੇ ਬਾਹਰ। ਬੋਲੇ ਸੋ ਨਿਹਾਲ।
ਪੰਜ ਜਕਾਰੇ ਸੁੱਟਣੇ ਆ, ਪੰਜ ਜਕਾਰੇ। ਜਿੰਨਾ ਚਿਰ ਭਾਨਾ ਸਿੱਧੂ ਸਟੇਜ ਤੇ ਨਹੀਂ ਆ ਜਾਂਦੇ, ਹਰੇਕ ਨੇ ਜਕਾਰੇ ਦਾ ਜਵਾਬ ਜਕਾਰੇ ਨਾਲ ਦੇਣਾ ਹੈ। ਤੁਹਾਡੀ ਇਹ ਆਵਾਜ਼ ਦੁਨੀਆ ਤੱਕ ਜਾਣੀ ਹੈ।
ਬੋਲੇ ਸੋ ਨਿਹਾਲ।
ਦੇਖੋ ਜੀ, ਦੇਖੋ ਦੇਖੋ, ਆ ਜਾਣ ਦੋ ਸਟੇਜ ਤੇ, ਆ ਜਾਣ ਦੋ ਬਾਈ।
ਬੋਲੇ ਸੋ ਨਿਹਾਲ।
ਕਿਉਂ ਸਰਪੰਚ, ਕਿੰਨੀ ਖੁਸ਼ੀ ਆ?
ਬਾਹਲੀ ਖੁਸ਼ੀ ਆ ਬਾਈ।
ਹਾਂ, ਹੋ ਗਈ।
ਲੋਕਾਂ ਦੀ ਜਿੱਤ ਆ ਬਾਈ, ਆਪਣੀ ਜਿੱਤ ਨਹੀਂ ਹੈਗੀ, ਲੋਕਾਂ ਦੀ ਜਿੱਤ ਆ ਬਾਈ ਇਹ।
ਚੜ੍ਹਦੀ ਕਲਾ ਹੋ ਗਈ।
ਮੈਂ ਕਹਿੰਦਾ ਬਾਈ, ਵਾਹਿਗੁਰੂ ਪ੍ਰਮਾਤਮਾ ਨੇ ਚੜ੍ਹਦੀ ਕਲਾ ਕਰੀ ਆ, ਸਾਰੇ ਨੌਜਵਾਨਾਂ ਦੀ ਇੱਜ਼ਤ ਰੱਖੀ ਆ ਬਾਈ।
ਹਾਂ।
ਉਹ ਦੇਖੋ ਭਗਵੰਤਿਆ, ਡੱਕਦੀਆਂ ਕਿ ਨਹੀਂ? ਨਹੀਂ ਡੱਕਦੀਆਂ ਤੇਰੀਆਂ ਜੇਲਾਂ। ਕਿੰਨਾ ਕੁ ਚਿਰ ਦੱਬ ਲਏਗਾ? ਧੌਣ ਤੇ ਗੋਡਾ ਧਰ ਕੇ ਬੰਦੀ ਸਿੰਘ ਵੀ ਰਿਹਾ ਕਰਾਵਾਂਗੇ। ਸੁਰਗਾ ਪੱਟ ਕੇ ਲੰਘ ਗਏ ਅਗਲੇ, ਕਾਹਨੂੰ ਡੱਕਦੀਆਂ ਜੇਲਾਂ। ਇਹ ਖੜਿਆ ਆਇਆ ਭਾਨਾ ਸਿੱਧੂ, ਜਿਉਂਦਾ ਰਹੋ ਪੰਜਾਬੀਓ, ਸੱਚ ਦਾ ਸਾਥ ਦਿੱਤਾ, ਜਿਉਂਦਾ ਰਹਿ ਲੱਖਿਆ, ਤੇਰੇ ਨਾਲ ਖੜਿਆ, ਜਿੱਥੇ ਆਵਾਜ਼ ਮਾਰੇਗਾ ਅੱਧੀ ਰਾਤ ਨੂੰ ਹਾਜ਼ਰ ਆਵਾਂਗੇ। ਜਿਉਂਦਾ ਰਹੋ ਪੰਜਾਬੀਓ।
ਸਰਪੰਚ ਸਾਹਿਬ ਆਪਣੀ ਵੱਲੋਂ ਦਿਲ ਦੀਆਂ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਇੱਥੋਂ ਦੇ ਸਰਪੰਚ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੱਖਾ ਬਾਈ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਜਿੰਦਾਬਾਦ। ਸਾਥੀਓ, ਮੇਰੇ ਨਗਰ ਵੱਲੋਂ, ਮੇਰੀ ਪੰਚਾਇਤ ਵੱਲੋਂ ਜਿੰਨੇ ਵੀ ਇੱਥੋਂ ਦੂਰੋਂ ਨੇੜੇ ਆਏ ਨੇ, ਸਾਰਿਆਂ ਦੇ ਇਕੱਲੇ ਇਕੱਲੇ ਕਦਮ ਦੀ ਬਾਈ ਆਪਾਂ ਕਦਰ ਕਰਦੇ ਹਾਂ। ਇਹ ਸਾਡੀ ਜਿੱਤ ਨਹੀਂ ਹੋਈ, ਇਹ ਜਿੱਤ ਲੋਕਾਂ ਦੀ ਹੋਈ ਹੈ। ਮੈਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਜਦੋਂ ਲੋਕ ਹੀ ਕਹਿੰਦੇ ਫਸ ਕੇ ਪਹੁੰਚਾਉਂਦੇ ਨੇ, ਲੋਕ ਹੀ ਹੱਸ ਕੇ ਪਹੁੰਚਾਉਂਦੇ ਨੇ।
ਮੈਂ ਦੂਜਾ ਫੋਨ ਫੜਨਾ ਪਊ ਬਾਈ।
ਸਹੀ ਗੱਲ ਆ ਬਾਈ।
ਬਿਲਕੁਲ ਬਿਲਕੁਲ।
ਬਾਈ ਉਧਰ ਆ ਗਿਆ, ਠੀਕ ਹੈ। ਆ ਲਓ ਜੀ, ਬੋਲੇ ਸੋ ਨਿਹਾਲ।
ਆ ਮਾੜੀ ਜਗ੍ਹਾ ਦਿਓ ਜੀ, ਸਿੱਧੂ ਸਾਹਿਬ ਨੇ ਸਟੇਜ ਤੇ ਆਉਣਾ, ਭਾਨਾ ਸਿੰਘ ਸਿੱਧੂ ਨੇ।
ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ,
ਉਹਨਾਂ ਦੀ ਸੋਚ ਨੂੰ ਸਲਾਮ ਹੈ,
ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ ਸਾਰੇ,
ਔਰ ਅਸੀਂ ਉਮੀਦ ਰੱਖਦੇ ਹਾਂ ਸਾਰੀ ਸੰਗਤ ਤੋਂ ਤੁਸੀਂ ਸਾਥ ਦਿਓ।
ਬਹਿ ਜਾਓ।
ਬੈਠੋ ਬੈਠੋ। ਲੈ ਵੀ ਪੰਜ ਜਕਾਰ ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ। ਆਓ ਇੱਕ ਸ਼ਾਬਾਸ਼, ਬੈਠੋ ਬੈਠੋ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਬਾਈ। ਬਾਈ ਇੱਥੋਂ ਇੱਥੋਂ
ਉਹਦੇ ਕੱਲੇ ਨੂੰ ਖੜਾਓ ਸੰਸਦ, ਸਾਰੇ ਦੁਨੀਆ ਦੇ ਬਿਠਾਓ।
ਸੋਧਾਰ ਬੋਲੇ।
ਬਹਿ ਜਾਓ ਬਾਈ, ਤੁਸੀਂ ਬਹਿ ਜਾਓ ਹੌਲੀ ਹੌਲੀ।
ਉਹ ਭਾਈ ਸਾਡੇ ਮੂਹਰੇ ਨਾ ਦੇਖੋ,
ਇੱਥੇ ਖੜ ਜਾਓ, ਇੱਥੇ।
ਭਾਈ ਉਹ ਮੂਹਰੇ ਨਾ ਦੇਖੋ ਸਾਨੂੰ।
ਓ ਬਾਈ ਪਰਾਂ ਹੋ ਜਾ ਸਰਪੰਚ, ਹੌਲੀ ਹੌਲੀ ਬਹਿ ਜਾ, ਇੱਥੇ ਬਹਿ ਜਾ। ਓ ਯਾਰ,
ਸਟੇਜ ਤੇ ਕੱਲੀ ਕਮੇਟੀ ਰਹੋ।
ਓ ਬਾਈ ਬਾਕੀ ਬਹਿ ਜਾ ਯਾਰ,
ਆਹ ਦੂਰਲਾ ਉਹ ਸਟੇਜ ਤੇ ਵੀ ਚਲੋ ਉਹਨੂੰ ਕੱਲੇ ਨੂੰ ਖੜਾ ਕੇ ਸਾਰਾ ਨਹੀਂ।
ਬਹਿ ਜਾ, ਬਹਿ ਜਾ, ਬਹਿ ਜਾ, ਤੁਸੀਂ ਬਹਿ ਜਾਓ, ਸਾਰੇ ਬਹਿ ਜਾਓ।
ਉਹ ਵੀਡੀਓ ਫੋਟ ਬਣਾ ਦਿਓ। ਚਿੰਬੜੋ ਕਰਾ, ਚਿੰਬੜੋ ਚਿੰਬੜੋ।
ਓ ਬਾਈ ਬਹਿ ਜਾ ਯਾਰ।
ਆ ਧੱਕੇ
ਓਏ ਬਾਈ ਵੀ ਐਂ ਕਿਉਂ ਕਰਦੇ ਹੋ ਯਾਰ?
ਉਹ ਚੌਰ ਨੂੰ ਕੰਟਰੋਲ ਰੱਖੋ, ਧੱਕੇ ਨਾ ਮਾਰੋ, ਬਹਿ ਜਾਓ।
ਓ ਯਾਰ, ਓ ਬਾਈ ਮਿਲਣ ਦੀਆਂ ਯਾਰ।
ਸਟੇਜ ਖਾਲੀ ਕਰੋ, ਸਟੇਜ ਖਾਲੀ।
ਬਹਿ ਜਾਓ ਯਾਰ, ਐਂ ਕਿਉਂ ਕਰਦੇ ਹੋ ਯਾਰ? ਕੋਈ ਨਹੀਂ, ਕੋਈ ਨਹੀਂ, ਬਾਈ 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 ਮਾੜਾ ਬੋਲ ਯਾਰ।
ਹੈਲੋ ਹੈਲੋ, ਪਹਿਲਾਂ ਤਾਂ ਜਥੇਬੰਦੀਆਂ ਦੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ, ਜਥੇਬੰਦੀਆਂ ਦੇ ਆਗੂਆਂ ਨੂੰ ਸਾਰੇ ਆਗੂ, ਮੈਂ ਸਾਰਿਆਂ ਦਾ ਖੁੱਲਾ ਟਾਈਮ ਆ ਮਾੜਾ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ। ਇੱਥੇ ਸਿੱਧੂਪੁਰ ਦੇ ਖੜੇ ਨੇ ਸਤਿਕਾਰਯੋਗ ਸਾਡੇ, ਆਪਣਾ ਡਕੌਂਦਾ ਤੋਂ ਖੜੇ ਨੇਗੇ। ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਮਾੜਾ ਜਿਹਾ ਆਗੂਆਂ ਨੂੰ ਭੇਜ ਦਿਓ, ਆਗੂਆਂ ਨੂੰ ਭੇਜਿਓ ਮੇਰਾ ਵੀਰ ਬਣ। ਕਾਕਾ ਕੋਟਲਾ ਜੀ ਖੜੇ ਨੇਗੇ, ਡਕੌਂਦਾ ਤੋਂ ਖੜੇ ਨੇਗੇ। ਆਪਣੇ ਕਿਹੜੇ ਕਿਹੜੇ ਜਥੇਬੰਦੀ ਨੇ, ਸਾਰੇ ਜਥੇਬੰਦੀਆਂ ਨੂੰ ਭੇਜ ਦਿਓ।
ਬਾਈ ਬਹਿ ਜਾਓ ਯਾਰ ਸਾਰੇ, ਤੁਹਾਡੇ ਕੋਲੋਂ ਹੀ ਗਿਆ, ਤੁਹਾਡੇ ਕੋਲ ਹੀ ਇਹਨੇ ਗੱਲ ਕਰਨੀ ਆ। ਬੈਠ ਜਾਓ ਮੇਰਾ ਵੀਰ, ਧਿਆਨ ਨਾਲ ਗੱਲਾਂ ਸੁਣ ਲਓ, ਬਹਿ ਜਾਓ ਮੇਰਾ ਵੀਰ। ਤੇ ਮੈਂ ਜਿੰਨੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਆ, ਉਹਨਾਂ ਨੂੰ ਬੇਨਤੀ ਕਰਦਾ, ਸਿੱਧੂਪੁਰ ਤੋਂ ਕਾਕਾ ਕੋਟੜਾ ਜੀ ਹੈ, ਕਾਦੀਆਂ ਤੋਂ ਸੀਰਾ ਸਿੰਘ ਆ ਗਿਆ, ਡਕੌਂਦਾ ਜਥੇਬੰਦੀ ਆ,
ਓ ਬਾਈ ਐਂ ਕਿਉਂ ਕਰਦੇ ਹੋ ਯਾਰ?
ਕ੍ਰਾਂਤੀਕਾਰ ਸਰਜੀਤ ਫੂਲ ਜੀ, ਉਹ ਵੀ ਸਟੇਜ ਤੇ ਆ ਜਾਣ। ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ ਮੇਰਾ ਵੀਰ ਯਾਰ, ਬਹਿ ਜਾਓ
ਲੱਖੇ ਬਹਾ ਦੇ ਬਾਈ ਇਹਨਾਂ ਨੂੰ,
ਥੱਲੇ। ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ।
ਯਾਰ।
ਉਹ ਮਗਰ ਦੀਦਾ ਨਹੀਂ ਫਿਰ
ਲੱਖੇ ਬਾਈ ਬਹਾ ਦੇ ਇਹਨਾਂ ਨੂੰ, ਪੱਗਾਂ ਲਾਈ।
ਆ ਮੂਹਰੇ ਖੜਿਆ ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ ਮੇਰਾ ਵੀਰ, ਥੱਲੇ ਨੂੰ ਬਹਿ ਜਾਓ ਯਾਰ, ਬੈਠ ਜਾਓ ਮੇਰਾ ਵੀਰ, ਬਹਿ ਜਾਓ ਯਾਰ, ਬਹਿ ਜਾਓ। ਲੈ ਜੀ ਆ ਜਾਓ। ਬੋਲੇ ਸੋ ਨਿਹਾਲ।
ਦੋ ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰ ਲਾਂ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ, ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ ਯਾਰ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ, ਬਹਿ ਜਾਓ ਥੋੜਾ ਜੇ। ਚਾਚਾ ਤੁਸੀਂ ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, ਦੋ ਕੁ ਮਿੰਟ ਬਹਿ ਜਾਓ। ਬੁਖਾਰ ਮੈਨੂੰ ਥੋੜਾ ਜਿਹਾ ਬਹੁਤ ਚੜਿਆ ਹੋਇਆ, ਦੋ ਕੁ ਮਿੰਟ ਬਹਿ ਜਾਓ, ਦੋ ਕੁ ਮਿੰਟ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਜਰਾ ਸ਼ਾਂਤ ਹੋ ਜਾਓ ਯਾਰ, ਮਾੜਾ ਬਹਿ ਜਾਓ, ਬਹਿ ਜਾਓ, ਕੋਈ ਬਹਿ ਜਾਓ। ਲੈ ਹੁਣ ਗੱਲ ਸੁਣ ਲਓ ਮਾੜੀ ਜੀ, ਜਿਹੜੀ ਮੈਂ ਗੱਲ ਬੋਲਣੀ ਆ, ਮੈਂ ਬਿਮਾਰ ਆ, ਮੈਂ ਤੁਹਾਡੇ ਵਿੱਚ ਹੀ ਰਹਿਣਾ। ਲੈ ਚੁੱਪ ਕਰ ਜਾਓ ਹੁਣ, ਕੋਈ ਬੰਦਾ ਬੋਲੇ ਨਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮੇਰਾ ਅਟੁੱਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ। ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ। ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਸਿਰ ਝੁਕਾਉਣਾ। ਮੈਂ ਸਾਰਿਆਂ ਦੇ ਵਿੱਚ ਮੈਂ ਸਿਰ ਝੁਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ, ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ। ਬਾਕੀ ਗੱਲ ਰਹੀ ਮੇਰੀ, ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ, ਮੈਂ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ। ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਅਠਾਈ ਅਠਾਈ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਿੰਘ, ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਡਿਬਰੂਗੜ੍ਹ ਦੇ ਜੇਲ੍ਹਾਂ 'ਚ ਨੌਜਵਾਨ ਬੈਠੇ ਨੇਗੇ, ਬੜੀ ਤਸ਼ੱਦਦ ਉਹਨਾਂ ਤੇ ਹੋ ਰਹੀ ਆ। ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ। ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ, ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਖੜੀਆਂ ਨੇ, ਮੇਰੇ ਨੌਜਵਾਨ ਵੀਰ ਖੜੇ ਨੇਗੇ, ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ, ਮੇਰੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ। ਨਹੀਂ ਤਾਂ ਜੇਲ੍ਹਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਹੈ। ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ। ਪਰ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਗੱਲਾਂ ਬਾਤਾਂ ਨੇ, ਮੈਂ ਤੁਹਾਡੇ ਨਾਲ, ਮੈਂ ਬਿਮਾਰ ਆ, ਮੈਂ ਮੀਡੀਆ ਦੇ ਨਾਲ ਵੀ, ਮੈਂ ਆ ਸੀਬੀਏ ਵਰਗੇ ਭਰਾ ਖੜੇ ਨੇਗੇ, ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ, ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਮਨਜਿੰਦਰ ਇੱਥੇ ਆਰ ਐਮ ਬੀ ਵਾਲੇ, ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਂ ਲਵਾਂ ਯਾਰ। ਤੁਸੀਂ ਤੁਹਾਡਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ, ਤੁਸੀਂ ਲੋਕਾਂ ਨੇ ਸਾਥ ਦਿੱਤਾ। ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ, ਮੇਰੇ ਦਾਦਾ ਜੀ ਨੂੰ ਵੀ ਸਾਰਾ ਕੋਟਦੁਨਾ ਸਾਰੇ ਪਿੰਡ ਜਾਣਦੇ ਨੇ, ਜਥੇਬੰਦੀਆਂ ਦੇ ਆਗੂ ਜਾਣਦੇ ਨੇ। ਮੈਂ ਪਹਿਲਾਂ ਜਥੇਬੰਦੀਆਂ ਦੇ ਮੈਂ ਡਕੌਂਦਾ ਦਾ ਧੰਨਵਾਦ ਕਰਦਾ। ਇੱਧਰ ਸਾਡੇ ਕਾਕਾ ਕੋਟ ਦਾ ਮੇਰੇ ਬਾਪੂ ਜੀ ਖੜੇ ਨੇਗੇ, ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਕੌਂਦਾ ਜਥੇਬੰਦੀਆਂ ਦਾ ਧੰਨਵਾਦ। ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਫੂਲ ਸਰਜੀਤ ਫੂਲ ਜੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਆ ਮੂਹਰੇ ਬੈਠੇ ਨੇ
ਜਸਵਿੰਦਰ ਸਿੰਘ।
ਲੌਂਗੋਵਾਲ ਤੋਂ ਥੋੜੀ ਜਸਵਿੰਦਰ ਜੀ ਸਾਡੇ ਪਹੁੰਚ ਗਏ ਇੱਥੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲੱਖਾਂ ਦਾ ਮੇਰਾ ਵੱਡਾ ਭਾਈ, ਇਹਨਾਂ ਦਾ ਧੰਨਵਾਦ ਹੀ ਕੀ ਕਰਨਾ, ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਣਾ ਦੋਨੇ ਘਰ ਛੱਡ ਕੇ, ਹਨਾ। ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ, ਤੁਹਾਨੂੰ ਪਤਾ ਹੀ ਆ ਸੱਠ ਸਾਲ ਇੱਥੇ ਮੇਰੇ ਲੋਕ ਖੜੇ ਨੇਗੇ। ਕਿਸਾਨ ਜਥੇਬੰਦੀ ਜੀ ਅੱਜ ਕਾਮਯਾਬ ਆ ਪੰਜਾਬ ਦੇ ਵਿੱਚ। ਜੇਲਾਂ ਕਿੰਨਾ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਨੇਗੀਆਂ, ਕਿਸੇ ਤੋਂ ਈਣ ਨਹੀਂ ਮੰਨੀ। ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ, ਮੈਂ ਅਸੀਂ ਭਾਈ ਕਾ ਪਰਿਵਾਰ ਆ, ਅਸੀਂ ਭਾਈ ਬੱਲ ਦੀ ਔਲਾਦ ਹਾਂ। ਪਤਾ ਜਿਨ੍ਹਾਂ ਨੇ ਹਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ, ਅਸੀਂ ਉਹਨਾਂ ਦੀ ਔਲਾਦ ਹਾਂ। ਅਸੀਂ ਇੱਕ ਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਜੋ ਗੱਲਾਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ, ਅਸੀਂ ਚਾਹੇ ਸਾਡਾ ਬੰਦ ਬੰਦ ਕੱਟਿਆ ਜਾਵੇ, ਅਸੀਂ ਕਿਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਮੇਰੇ ਭਰਾ ਨੇ, ਐਨ ਆਰ ਆਈ ਭਰਾ, ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ, ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ। ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ, ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ, ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ, ਉਹਨਾਂ ਦਾ ਧੰਨਵਾਦ ਬਾਈ। ਤੁਹਾਡਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ, ਪਰ ਗੱਲ ਇਉਂ ਆ ਵੀ ਲੜਾਈ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ, ਚਾਹੇ ਜਾਨ ਚਲੀ ਜਾਵੇ, ਹਮੇਸ਼ਾ ਲੜਦੇ ਰਵਾਂਗੇ। ਐਵੇਂ ਜ਼ਿਕਰੂ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ। ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਦਿਨਾਂ ਤੋਂ ਮੈਨੂੰ ਉਤਰਨ ਦਾ ਹੀ ਮੈਨੂੰ ਬੁਖਾਰ ਬਹੁਤ ਚੜਦਾ ਆ, ਮੇਰਾ ਬੁਖਾਰ ਉਤਰਿਆ ਹੀ ਨਹੀਂ, ਮੈਂ ਰੋਜ਼ ਗੋਲੀਆਂ ਲੈਂਦਾ ਆ। ਮੇਰੇ ਸਰੀਰ ਦਾ ਮਤਲਬ ਛੇ ਸੱਤ ਕਿਲੋ ਤਾਂ ਮੇਰਾ ਵਜ਼ਨ ਘਟ ਗਿਆ। ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ, ਲੋਕਾਂ ਦੇ ਸਵਾਲ ਨੇਗੇ, ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹਨਾਂ ਨੇ ਸਾਥ ਦਿੱਤਾ, ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ। ਰੋਜੋ ਮਾਨਸਾ ਜੀ ਦਾ, ਸਾਡੇ ਬਾਪੂ ਜੀ ਦਾ, ਖੁੰਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰਮੀਤ ਕਾਦੀਆਂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ ਜੇ ਕਿਸੇ ਦਾ ਨਾਂ ਬੋਲਣ ਕਨੀ ਉਹ ਰਹਿ ਗਿਆ ਹੋਇਆ ਨਾ, ਮੈਨੂੰ ਮਾਫ ਕਰ ਦਿਓ ਯਾਰ, ਹਨਾ। ਇਸ ਕਰਕੇ ਤੇ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਟਦੁਨਾ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਾਵਾਂ ਦਾ ਜਿਨ੍ਹਾਂ ਨੇ ਦੁਆਵਾਂ ਕਰੀਆਂ। ਪਰ ਜਿਹੜੀ ਪੰਜਾਬ ਦੀ ਲੜਾਈ ਆ, ਦੁਬਾਰੇ ਫੇਰ ਦੱਸ ਦਿੰਦਾ ਵੀ ਚਾਹੇ ਜਾਨ ਚਲੀ ਜਾਵੇ ਯਾਰ, ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕੂ ਜਿਹੜੀ ਆਵਾਜ਼ ਬੁਲੰਦ ਰਹੂਗੀ। ਤੁਹਾਡਾ ਸਰ ਪਰਮਿੰਦਰ ਝੋਟੇ ਦਾ ਬਾਈ ਦਾ ਬਹੁਤ ਧੰਨਵਾਦ। ਅਗਲੀ ਗੱਲ ਦਿੱਲੀ ਵਾਲੀ ਸੁਣ ਲਓ, ਅਗਲੀ ਗੱਲ ਦਿੱਲੀ ਵਾਲੀ ਸੁਣ ਲਓ। ਜਿਹੜਾ ਸਾਡੇ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਹੈ, ਲੜਾਈ ਇਕੱਲੇ ਕਿਸਾਨ ਆਗੂਆਂ ਦੀ ਨਹੀਂ ਹੈਗੀ, ਇਹ ਲੜਾਈ ਤੁਹਾਡੀ ਹੈ, ਕਿਸਾਨਾਂ ਦੀ ਲੜਾਈ ਹੈ, ਮਜ਼ਦੂਰਾਂ ਦੀ ਲੜਾਈ ਹੈ। ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਂ ਤੇ ਪਾਲਿਆ ਜਾਂਦਾ। ਸਾਡੀਆਂ ਕਿਸਾਨ ਜਥੇਬੰਦੀਆਂ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰਨ ਦੀ ਗੱਲ ਕਰੀਏ, ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾ ਦਨੇ ਆ, ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਉਹਨਾਂ ਦੇ ਆਗੂਆਂ ਦੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ। ਜਿਹੜੀ ਪੰਜਾਬ ਦੀ ਲੜਾਈ ਆ ਉਹ ਮਜ਼ਦੂਰ ਜਾਰੀ ਰਹੂਗੀ। ਮੈਂ ਜਥੇਬੰਦੀ ਦਾ ਕਿਸੇ ਦਾ ਨਾਂ ਤਾਂ ਨਹੀਂ ਰਹਿ ਗਿਆ ਬੋਲਣ ਕਰੇ।
ਹੈ ਤੇ ਡਕੌਂਦਾ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਕਾਦੀਆਂ ਦਾ, ਸਾਰੀਆਂ ਦਾ ਜਥੇਬੰਦੀਆਂ ਦਾ, ਜਿੰਨੀਆਂ ਦਾ ਵੀ ਮੈਂ ਉਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੜਾਈ ਪੰਜਾਬ ਦੀ ਹੈ, ਲੜਾਈ ਲੋਕਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ, ਉਹ ਮੈਂ ਥੋੜੇ ਦਿਨ ਮੈਂ ਠੀਕ ਹੋ ਜਾਵਾਂ, ਦਵਾਈ ਦਵਾਈ ਲੈ ਲਾਂ, ਤੁਸੀਂ ਫਿਕਰ ਨਾ ਕਰਿਓ ਬਾਈ, ਤੁਹਾਡੇ ਜਿਵੇਂ ਤੁਸੀਂ ਕਹੋਗੇ। ਹਾਂਜੀ, ਚੜੂਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਸਿੱਖ ਜਥੇਬੰਦੀਆਂ ਦਾ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਲੱਖਾ ਬੋਲੂਗਾ ਹੁਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅਸਲ ਗੱਲ ਅਸਲ ਗੱਲ ਸੁਣ ਲਓ ਬਾਈ, ਅਸਲ ਗੱਲ
ਕਰ ਲੈਣ ਦੋ ਬਾਈ, ਕਰ ਲੈਣ ਦੋ ਗੱਲ।
ਧੰਨਵਾਦ ਹੈ ਇਸ ਮਿੱਟੀ ਦਾ ਜਿਹੜੀ ਮਿੱਟੀ ਤੇ ਤੁਸੀਂ ਪੈਦਾ ਹੋਏ ਆ, ਕਿਉਂਕਿ ਇਹ ਮਿੱਟੀ ਨਾ ਕਦੇ ਦਬੀ ਆ, ਨਾ ਕਦੇ ਝੁਕੀ ਆ। ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰ ਮਿੱਟੀ
ਖੜ ਜਾ ਦੋ ਮਿੰਟ ਬਾਪੂ, ਦੋ ਮਿੰਟ ਜੀ।
ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ ਹੁੰਦੀ। ਇਹ ਮਿੱਟੀ ਦੇ ਤੁਸੀਂ ਜਾਏ ਹੋ, ਜਦੋਂ ਜਦੋਂ ਤੁਹਾਡੇ ਤੇ ਜ਼ੁਲਮ ਵਧਿਆ, ਤੁਸੀਂ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬਿਲਕੁਲ ਧੰਨਵਾਦ ਜੀ, ਸਾਬਕਾ ਸੈਨਿਕ ਸਾਡੇ ਆਏ ਨੇ।
ਮੈਂ ਸਾਬਕਾ ਸੈਨਿਕ ਆਏ ਹੋਏ ਨੇ, ਮੈਂ ਨਾਂ ਭੁੱਲ ਗਿਆ, ਮੁਕਤਸਰ ਤੋਂ ਆਏ ਹੋਏ ਨੇਗੇ। ਜਿੰਨੇ ਵੀ ਫੌਜੀ ਸਾਡੇ ਅਵਤਾਰ ਸਿੰਘ ਆਏ ਹੋਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਕਿਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਸੋ ਇਸ ਤੋਂ ਬਾਅਦ ਆਪਾਂ ਹਲੇ ਦਸ ਮਿੰਟ ਤੇ ਪੰਦਰਾਂ ਲਾਉਣੇ ਆ। ਕਾਕਾ ਸਿੰਘ ਕੋਟੜਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ, ਉਹਨਾਂ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸੋ ਮੇਰਾ ਵੀਰ ਆਪਾਂ ਦਸ ਮਿੰਟ ਉਹਨਾਂ ਦੀ ਗੱਲਬਾਤ ਸੁਣਨੀ ਹੈ। ਉਸ ਤੋਂ ਬਾਅਦ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਰਹਿ ਗਈਆਂ, ਬਾਕੀ ਪਰਚਿਆਂ ਬਾਰੇ ਕੀ ਬਣਿਆ, ਜਿਹੜਾ ਧਨੌਲੇ ਪਰਚਾ ਹੋਇਆ ਸੀ ਉਹਦੇ ਬਾਰੇ ਕੀ ਬਣਿਆ, ਜਾਂ ਹੋਰ ਪਰਚਿਆਂ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਸਾਡੇ ਕੋਲ ਸਾਰਾ ਆ ਗਿਆ ਰਿਕਾਰਡ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਘਰੇ ਹੀ ਆਪਾਂ ਜਿਹੜੀ ਮੀਡੀਆ ਦੇ ਨਾਲ ਸਾਡੇ ਇੱਕ ਦੋ ਹਲੇ ਆਗੂ ਜਿਹੜੇ ਰਹਿ ਗਏ ਆ, ਉਹ ਪਿੱਛੇ ਆ, ਸਰੀਰ ਫੂਲ ਵਰਗੇ ਨੇ ਆਉਣਾ, ਉਹਨਾਂ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲਬਾਤ ਰੱਖਾਂਗੇ। ਉਸ ਤੋਂ ਪਹਿਲਾਂ ਆਪਾਂ ਦਸ ਮਿੰਟ ਇੱਥੇ ਗੱਲਬਾਤ ਕਰਨੀ ਹੈ। ਸੋ ਮੈਂ ਬੇਨਤੀ ਕਰਦਾ ਕਾਕਾ ਸਿੰਘ ਕੋਟੜਾ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਪਿੰਡ ਕੋਟਦੁਨਾ ਦੇ ਵਿੱਚ ਪਹੁੰਚੇ ਸਾਰੇ ਹੀ ਤੁਸੀਂ ਜਿੰਨੇ ਵੀ ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਨੌਜਵਾਨ ਆਪਦਾ ਕੰਮ ਧੰਦਾ ਛੱਡ ਕੇ ਇੱਥੇ ਪਹੁੰਚੋ। ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਆਪਾਂ ਨੂੰ ਇਹ ਪਰਿਵਾਰ ਮਿਲਿਆ, ਸਾਡੀਆਂ ਉਹਦੇ ਪੰਜਾਬ ਦੇ ਵਿੱਚ ਕਾਨਫਰੰਸ ਸੀ ਰੋਪੜ ਦੇ ਵਿੱਚ, ਸਰਪੰਚ ਸਾਹਿਬ ਮਿਲੇ, ਭਾਨਾ ਸਿੱਧੂ ਦੇ ਆਪਣੇ ਭਾਈ ਮਿਲੇ।
ਕਾਦੇ ਲਾਈਵ ਚੱਲ ਰਹੇ ਵੀਰੇ ਇਹ? ਹੈਲੋ, ਇਹ ਤੂੰ ਹੈ ਨਹੀਂਗਾ, ਮੈਂ ਫੇਰ ਕਰਾ ਦੂੰ ਜਦੋਂ ਮਿਲ ਗਿਆ ਮੈਨੂੰ।
ਤਾਂ ਜਦੋਂ ਇਹਨਾਂ ਨੇ ਗੱਲ ਰੱਖੀ ਕਿ ਸਾਨੂੰ ਡਰ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਡੇ ਤੇ ਲਗਾਤਾਰ ਪਰਚੇ ਹੋਣੇ ਆ, ਅਸੀਂ ਉਹਦੇ ਇਹੀ ਸੁਝਾਅ ਦਿੱਤਾ ਸੀ ਕਿ ਪਰਚੇ ਵਾਲੀ ਪਰਵਾਹ ਨਾ ਕਰੋ, ਸਭ ਤੋਂ ਪਹਿਲਾਂ ਤੁਸੀਂ ਪਿੰਡ ਦੀ ਪੰਚਾਇਤ ਉਸ ਨਗਰ ਦੇ ਵਿੱਚ ਇਕੱਠ ਬੁਲਾਓ, ਆਪਾਂ ਵੇਖਦੇ ਹਾਂ ਲੋਕਾਂ ਦੀ ਕੀ ਰਾਏ ਹੈ।
ਇਹ ਤੂੰ ਮੇਰੇ ਨਾਲ ਹੈ ਨਹੀਂ, ਜਦੋਂ ਮਿਲ ਗਿਆ ਮੈਂ ਤੇਰੀ ਗੱਲ ਕਰਾ ਦੂੰ। ਹੈਂ? ਹਾਂ, ਕਿਵੇਂ ਬੈਗ ਚੱਲਾਂਗੇ ਡੇਰੇ, ਕੋਈ ਗੱਲ ਨਹੀਂ। ਕੀ ਕਹਿੰਦਾ ਯਾਰ?
ਪਰ ਤੁਸੀਂ ਜਿਹੜੀ ਉਹ ਕਾਲ ਦਿੱਤੀ ਗਈ ਪਿੰਡ ਦੇ ਵਿੱਚ, ਉਸ ਇਕੱਠ ਨੇ ਸਰਕਾਰ ਹਿਲਾ ਕੇ ਰੱਖੀ ਕਿ ਇੱਥੇ ਖੜਨ ਨੂੰ ਥਾਂ ਨਹੀਂ ਸੀ, ਕੋਈ ਸੜਕਾਂ ਸਾਰੀਆਂ ਤੇ ਵਹੀਕਲ ਹੀ ਖੜੇ ਸੀ।
ਹੁਣ ਦੱਸ ਕੀ ਕਹਿੰਦਾ? ਬੈਗ ਚੱਲਾਂਗੇ, ਕੋਈ ਨਹੀਂ, ਮੈਂ ਤੈਨੂੰ ਫੋਨ ਕਰ ਦੂੰ।
ਤਾਂ ਆਪਾਂ ਉਥੋਂ ਐਲਾਨ ਕੀਤਾ ਕਿ ਪੰਜ ਤਰੀਕ ਨੂੰ ਅਸੀਂ ਸੰਗਰੂਰ ਦੇ ਵਿੱਚ ਜਾਵਾਂਗੇ ਤਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਸਾਨੂੰ ਜਿਹੜੀ ਜਾਣਕਾਰੀ ਸੀ ਤਿੰਨ ਪਰਚਿਆਂ ਦੀ ਸੀ। ਜਦੋਂ ਸ਼ਾਮ ਨੂੰ ਆਪਾਂ ਘਰਾਂ ਦੇ ਵਿੱਚ ਗਏ ਆ ਤੇ ਸਾਨੂੰ ਇਹ ਖਬਰ ਮਿਲ ਗਈ ਕਿ ਭਾਨਾ ਸਿੱਧੂ ਤੇ ਇੱਕ ਪਰਚਾ ਮੋਹਾਲੀ ਦੇ ਵਿੱਚੋਂ ਹੋਰ ਹੋ ਗਿਆ। ਅਸੀਂ ਲੋਕਾਂ ਨੇ ਸਾਨੂੰ ਬੜੇ ਫੋਨ ਕੀਤੇ ਕਿ ਜਿੰਨਾ ਆਪਾਂ ਇਕੱਠ ਕੀਤਾ, ਜ਼ੋਰ ਲਾਇਆ, ਇਹਦਾ ਰਿਜ਼ਲਟ ਇਹ ਨਿਕਲਿਆ ਕਿ ਸਾਡੇ ਤੇ ਇੱਕ ਪਰਚਾ ਹੋਰ ਹੋ ਗਿਆ। ਫਿਰ ਉਸ ਡੇਟ ਨੂੰ ਬਦਲ ਕੇ ਆਪਾਂ ਪੰਜ ਦੀ ਬਜਾਏ ਤਿੰਨ ਤਰੀਕ ਕੀਤੀ। ਤਿੰਨ ਤਰੀਕ ਦੀ ਬਜਾਏ ਆਪਣੀ ਫਿਰ ਮੀਟਿੰਗਾਂ ਸ਼ੁਰੂ ਹੋਈਆਂ। ਦੋ ਐਸਐਸਪੀ ਬਠਿੰਡਾ ਬਰਨਾਲਾ, ਜਿਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਸਲੇ ਤੇ ਸਾਡੀ ਪੰਜਾਬ ਸਰਕਾਰ ਨਾਲ ਗੱਲਬਾਤ ਹੋ ਚੁੱਕੀ ਹੈ, ਤੁਸੀਂ ਸਾਨੂੰ ਸਮਾਂ ਦਿਓ। ਲਗਭਗ ਅਸੀਂ ਪੰਚਾਇਤ ਨਾਲ, ਪਿੰਡ ਨਾਲ ਸਹਿਮਤੀ ਬਣਾ ਲਈ। ਤਾਂ ਜਦੋਂ ਸਾਨੂੰ ਇਹ ਮੈਸੇਜ ਗਿਆ, ਉਸ ਮੀਟਿੰਗ ਦੇ ਵਿੱਚ ਸਾਡੀਆਂ ਸਾਰੀਆਂ ਹੀ ਦੋਨੇ ਫੋਰਮਾਂ ਦੀਆਂ ਕਿਸਾਨ ਜਥੇਬੰਦੀਆਂ, ਜਿਹੜੀਆਂ ਫੋਰਮ ਤੋਂ ਬਾਕੀ ਬਾਹਰ ਰਹਿੰਦੀਆਂ ਉਹ ਜਥੇਬੰਦੀਆਂ, ਤਾਂ ਸਾਨੂੰ ਇਸ ਕਰਕੇ ਬੁਲਾਇਆ ਗਿਆ ਕਿ ਬਸ ਹਰੀ ਝੰਡੀ ਦੇਣੀ ਆ, ਕੋਈ ਉੱਚ ਅਧਿਕਾਰੀ ਆਊਗਾ ਤੇ ਅਸੀਂ ਭਾਨਾ ਸਿੱਧੂ ਨੂੰ ਲਿਆ ਜੇਲ੍ਹ ਦੇ ਵਿੱਚੋਂ ਛੁਡਾ ਕੇ ਲਿਆਵਾਂਗੇ। ਪਰ ਜਦੋਂ ਅਸੀਂ ਉੱਥੇ ਗਏ, ਗੱਲ ਹੋਰ ਹੋ ਗਈ ਪਾਸੇ। ਟਾਈਮ ਸਾਨੂੰ ਗਿਆਰਾਂ ਦਾ ਦਿੱਤਾ, ਉਹ ਲੰਘਦੀ ਲੰਘਦੀ ਤਿੰਨ ਵਜੇ ਤੱਕ ਸਾਡੀ ਬਰਨਾਲੇ ਦੇ ਵਿੱਚ ਮੀਟਿੰਗ ਚੱਲੀ। ਤਾਂ ਉਧਰੋਂ ਮਾਨ ਸਾਹਿਬ ਨਾਲ ਮੀਟਿੰਗ ਚੱਲ ਰਹੀ ਸੀ, ਉਧਰੋਂ ਸਾਡੇ ਨਾਲ ਮੀਟਿੰਗ ਚੱਲ ਰਹੀ ਸੀ। ਇਸ ਮਸਲੇ ਨੂੰ ਲਮਕਾਇਆ ਗਿਆ, ਪਰ ਉਸ ਗੱਲ ਤੇ ਅਸੀਂ ਅੜੇ ਰਹੇ ਕਿ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਤੁਸੀਂ ਉਸ ਦੇ ਉੱਪਰੋਂ ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਹਰ ਹਾਲਤ ਹੋਊਗਾ। ਤੁਸੀਂ ਤਿੰਨ ਤਰੀਕ ਦਾ ਪ੍ਰੋਗਰਾਮ ਦੇਖਿਆ ਕਿ ਇਹਨਾਂ ਨੇ ਜਿਹੜਾ ਇੱਕ ਤਰੀਕ ਦਾ ਪ੍ਰੋਗਰਾਮ ਪੰਜਾਬ ਸਰਕਾਰ ਨੇ ਜ਼ੋਰ ਲਾ ਕੇ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕੁਝ ਨੌਜਵਾਨ ਰੇਲ ਦੀਆਂ ਪਟੜੀਆਂ ਤੇ ਪਹੁੰਚੇ। ਪਰ ਉਹ ਮੈਸੇਜ ਸਾਨੂੰ ਦੇਣਾ ਚਾਹੁੰਦੇ ਸੀ, ਲੋਕਾਂ ਨੂੰ ਦੇਣਾ ਚਾਹੁੰਦੇ ਸੀ ਕਿ ਤਿੰਨ ਤਰੀਕ ਵਾਲਾ ਇਕੱਠ ਨਹੀਂ ਹੋਣ ਦੇਣਾ।
ਪਰ ਉਸ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਦੀਆਂ, ਇਸ ਪਿੰਡ ਦੀਆਂ, ਸਾਡੇ ਖਾਸ ਕਰਕੇ ਮੇਰੇ ਪਿੰਡ ਦੀ ਇੰਨਾ ਘੇਰਾਬੰਦੀ ਕੀਤੀ ਸੀ, ਜਿੱਥੇ ਦੋ ਡੀਐਸਪੀ, ਐਸਐਸਪੀ, ਸਾਰੇ ਐਸਐਚਓ ਸਾਡੇ ਪਿੰਡ ਦਾ ਚਾਰੇ ਪਾਸੋਂ ਘੇਰਾਬੰਦੀ ਕਰਕੇ ਨਜ਼ਰਬੰਦ ਕੀਤਾ ਸੀ ਕਿ ਤੁਸੀਂ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਨਾ ਜਾਓ। ਪਰ ਅਸੀਂ ਕਿਹਾ ਸੀ ਕਿ ਕਿੰਨੀਆਂ ਰੋਕਾਂ ਲਾ ਲਓ, ਕਿੰਨੇ ਗ੍ਰਿਫਤਾਰ ਕਰ ਲਓ, ਕਿੰਨੇ ਘਰਾਂ 'ਚ ਨਜ਼ਰਬੰਦ ਕਰ ਲਓ, ਤਿੰਨ ਤਰੀਕ ਨੂੰ ਨੌਜਵਾਨ ਲੋਕ ਪਹੁੰਚਣਗੇ। ਉਹਦੇ ਵਿੱਚ ਤੁਸੀਂ ਪਹੁੰਚੇ ਹੋ, ਲਾਠੀ ਚਾਰਜ ਹੋਇਆ, ਕਈ ਵਾਰੀ ਸਾਡੇ ਪੱਤਰਕਾਰਾਂ ਦੇ ਕੈਮਰੇ ਭੰਨੇ ਗਏ, ਕੇਸ ਪਾਏ ਗਏ, ਖਾਸ ਕਰਕੇ ਜਿਹੜਾ ਟੋਲ ਪਲਾਜ਼ੇ ਤੇ ਜਿਹੜੀਆਂ ਇਹਨਾਂ ਦੀਆਂ ਭੈਣਾਂ, ਇਸ ਪਰਿਵਾਰ ਦੇ ਭੈਣਾਂ ਤੇ ਵੀ ਪਾਇਆ ਗਿਆ ਪਰਚਾ, ਤੇ ਜਿਹੜੇ ਲੋਕ ਉਹਦੀ ਹਮਾਇਤ ਤੇ ਆਏ ਉਹਨਾਂ ਤੇ ਵੀ ਪਰਚਾ ਪਾਇਆ ਗਿਆ। ਆ ਭਰਾਵੋ, ਤੁਹਾਡੀ ਜਿੱਤ ਦੇ ਨਾਲ ਉਹ ਪਰਚਾ ਕੈਂਸਲ ਹੋ ਚੁੱਕਿਆ, ਆਪਣੇ ਹੱਥ ਦੇ ਵਿੱਚ ਹੈ। ਜਿਹੜਾ ਵਾਰ ਵਾਰ ਪਾਇਆ, ਜਿਹੜਾ ਕਹਿੰਦੇ ਸੀ ਤਿੰਨ ਸੌ ਸੱਤ ਦੇ ਪਰਚੇ ਹੋ ਗਏ, ਇਹ ਨਹੀਂ ਰੱਦ ਹੋਣੇ, ਇਹ ਤਾਂ ਤਰੀਕਾਂ ਭੁਗਤਦਾ ਹੀ ਮਰ ਜੂਗਾ, ਭਾਨਾ ਸਿੱਧੂ ਬਾਹਰ ਨਹੀਂ ਆਉਣਾ। ਤੁਹਾਡੇ ਏਕੇ ਦੇ ਨਾਲ ਤਿੰਨ ਪਰਚਿਆਂ ਦੀਆਂ ਕਾਪੀਆਂ ਆਪਣੇ ਹੱਥ 'ਚ ਹੈ। ਸਾਡੇ ਤੇ ਬੜੇ ਸਵਾਲ ਕਰਦੇ ਸੀ ਕਿ ਤੁਸੀਂ ਜ਼ਮਾਨਤ ਕਰਵਾ ਕੇ ਲਿਆ ਰਹੇ ਹੋ। ਅਸੀਂ ਆਖਿਆ ਕੋਈ ਜ਼ਮਾਨਤ ਨਹੀਂ। ਸਾਡੀ ਗੱਲ ਇਹ ਨਹੀਂ ਕਿ ਭਾਨਾ ਦੋ ਮਹੀਨੇ ਲੇਟ ਵੀ ਆ ਜਾਊਗਾ, ਪਰ ਸਾਰੀ ਉਮਰ ਤਰੀਕਾਂ ਨਹੀਂ ਭੁਗਤਾਉਣੀਆਂ, ਪਰਚੇ ਕੈਂਸਲ ਕਰੋ। ਤਾਂ ਸਾਡੇ ਨਾਲ ਅਖੀਰ ਦੇ ਵਿੱਚ ਅਖੀਰ ਦੇ ਵਿੱਚ ਜਿਹੜੀ ਮੀਟਿੰਗ ਫੂਲ ਦੇ ਵਿੱਚ ਹੋਈ ਹੈ ਸਾਡੀ, ਉਹਦੇ ਵਿੱਚ ਐਸਐਸਪੀ ਬਠਿੰਡਾ ਉਹਨੇ ਸਾਡੇ ਨਾਲ ਗੱਲਬਾਤ ਕਰਕੇ ਜ਼ਿੰਮੇਵਾਰੀ ਲੈਤੀ ਹੈ ਕਿ ਤਿੰਨ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ, ਸਾਰੇ ਪਰਚੇ ਕੈਂਸਲ ਕਰਕੇ ਭਾਨਾ ਸਿੱਧੂ ਨੂੰ ਕਿਤੇ ਤਰੀਕ ਤੇ ਜਾਣ ਦੀ ਲੋੜ ਨਹੀਂ। ਇਹ ਤੁਹਾਡੀ ਜਿੱਤ ਹੈ ਕਿ ਅੱਜ ਉਹਨੂੰ ਬਿਨਾਂ ਸ਼ਰਤ ਆ ਰਿਹਾ ਕਰਕੇ ਲਿਆਇਆ। ਮੈਂ ਹੁਣ ਖਾਸ ਕਰਕੇ ਜਿੰਨਾ ਤੁਸੀਂ ਇੱਧਰ ਜ਼ੋਰ ਲਾਇਆ, ਆਪਾਂ ਦਿਨ ਰਾਤ ਇੱਕ ਕੀਤੀ, ਜੇਲ੍ਹ ਤੋਂ ਬਾਹਰ ਲਿਆਏ ਆ, ਤੇ ਸਾਡੀ ਵੀ ਕੋਸ਼ਿਸ਼ ਇਹ ਸੀ ਕਿ ਹਰ ਹਾਲਤ ਸਾਨੂੰ ਇਹ ਲੱਗਦਾ ਸੀ ਕਿ ਸਾਡਾ ਤੇਰਾਂ ਫਰਵਰੀ ਵਾਲਾ ਪ੍ਰੋਗਰਾਮ ਸਰਕਾਰ ਉਲਝਾਉਣਾ ਨਾ ਚਾਹੁੰਦੀ ਹੋਵੇ, ਸਾਨੂੰ ਆਪ ਹੀ ਜੀ ਇੱਥੇ ਲੜਾ ਕੇ ਕਿਤੇ ਕੇਂਦਰ ਸਰਕਾਰ ਆਪਦਾ ਮਸਲਾ ਨਾ ਹੱਲ ਕਰਨਾ ਚਾਹੁੰਦੀ ਹੋਵੇ। ਅਸੀਂ ਜ਼ੋਰ ਦਿੱਤਾ ਕਿ ਹਰ ਹਾਲਤ ਦਸ ਤਰੀਕ ਵਾਲਾ ਜਿਹੜਾ ਸਮਝੌਤਾ ਹੈ, ਉਹ ਸਮਝੌਤੇ ਨੂੰ ਅਮਲ ਦੇ ਵਿੱਚ ਲਿਆਓ। ਉਹ ਐਤਵਾਰ ਵਾਲਾ ਡਿੱਕਾ ਹੋਣ ਕਰਕੇ ਅੱਜ ਆਪਣੇ ਵਿੱਚ ਹੈ। ਤਾਂ ਜਿਹੜਾ ਮੈਂ ਖਾਸ ਕਰਕੇ ਨੌਜਵਾਨਾਂ ਨੂੰ, ਸਾਰੇ ਪੰਜਾਬ ਨੂੰ ਕਿ ਅੱਜ ਭਾਰਤ ਦੇ ਲੋਕ ਉਹ ਰਹਿੰਦੀਆਂ ਮੰਗਾਂ ਮੋਰਚੇ ਦੀਆਂ, ਉਹਨੂੰ ਮਨਾਉਣ ਦੀ ਖਾਤਰ ਗਿਆਰਾਂ ਤਰੀਕ ਤੋਂ ਘਰਾਂ ਦੇ ਵਿੱਚੋਂ ਤੁਰੇ ਹੋਏ ਨੇ। ਆ ਤੁਹਾਡੇ ਗਵਾਂਢ ਮਹਿਲਾਂ ਵਾਲਾ ਚੌਂਕ, ਹਜ਼ਾਰਾਂ ਦੀ ਗਿਣਤੀ ਚ ਉੱਥੇ ਟਰੈਕਟਰ ਟਰਾਲੀਆਂ ਪਹੁੰਚ ਚੁੱਕੀਆਂ, ਫਤਿਹਗੜ੍ਹ ਸਾਹਿਬ ਪਹੁੰਚ ਚੁੱਕੀਆਂ, ਡੱਬਵਾਲੀ ਪਹੁੰਚ ਚੁੱਕੀਆਂ। ਕੱਲ ਨੂੰ ਤੇਰਾਂ ਤਰੀਕ ਨੂੰ ਉਹ ਵੀ ਕੇਂਦਰ ਦਾ ਜਿਹੜਾ ਭੁਲੇਖਾ ਤੋੜਾਂਗੇ। ਮੇਰੀ ਬੇਨਤੀ ਹੈ ਕਿ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਆ ਖੜਾ ਉਰੀ।
ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ, ਆ ਜਾਣਾ ਬੱਚਾ ਇੱਥੇ ਜਾ ਕੇ। ਅਸੀਂ ਅਸੀਂ
ਮੇਰੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੂਲ ਸਰਜੀਤ ਫੂਲ ਜੀ ਨੂੰ ਬੜਾ ਪ੍ਰਧਾਨ ਸਾਹਿਬ ਨੂੰ ਨਾ ਭੇਜ ਦਿਓ, ਫੂਲ ਸਾਹਿਬ।
ਆ ਲਗਾ ਦਿਓ ਯਾਰ। ਆ ਭਾਨੇ ਸਿੱਧੂ ਨਾਲ ਜਿਹੜੀਆਂ ਜਥੇਬੰਦੀਆਂ ਖੜੀਆਂ ਨੇ, ਪ੍ਰਸ਼ਾਸਨ ਨੇ ਬੜੇ ਸਵਾਲ ਕਰੇ ਸੀ ਵੀ ਜਥੇਬੰਦੀਆਂ ਦਾ ਕੀ ਕੰਮ ਇਹਦੇ 'ਚ। ਸੋ ਇਹਨਾਂ ਦਾ ਕੰਮ ਬਾਈ ਮੈਂ ਤਾਂ ਸ਼ਾਰਟ ਲਫ਼ਜ਼ਾਂ 'ਚ ਹੀ ਬੋਲਣਾ ਹੈਗਾ, ਕਿਉਂਕਿ ਮੇਰੇ ਦਾਦਾ ਜੀ ਸਰਦਾਰ ਜਰਨੈਲ ਸਿੰਘ ਤੇ ਇਹਦੇ ਦਾਦਾ ਜਰਨੈਲ ਸਿੰਘ ਇਕੱਠੇ ਕੰਮ ਕਰਦੇ ਰਹੇ ਆ ਯੂਨੀਅਨ 'ਚ। ਫਿਰ ਇਹਨਾਂ ਦੇ ਪਿਤਾ ਜੀ, ਮੇਰੇ ਮੇਰੇ ਪਿਤਾ ਜੀ ਅਮਰੀਕਾ 'ਚ ਤੇਰਾਂ ਸਾਲਾਂ ਦਾ, ਮੈਂ ਜ਼ਿਲ੍ਹੇ ਦੀ ਅਗਵਾਈ ਕਰਦਾ ਕਿਸਾਨਾਂ ਦੀ, ਉਦੋਂ ਦਾ ਇਹ ਮੇਰੇ ਨਾਲ ਹੈ। ਹੁਣ ਆਹ ਜਦੋਂ ਆਹ ਪਹਿਲਾਂ ਐਨਡੀਪੀਸੀ ਐਕਟ ਦਾ ਪਰਚਾ, ਜਦੋਂ ਕਿਸਾਨਾਂ ਦੀ ਮੰਗ ਸੀ ਵੀ।